ਹੈਲੋ, ਮੈਂ ਡਾਕਟਰ 13 Kaur ਹਾਜ਼ਰ ਹਾਂ ਫਿਰ ਇੱਕ ਨਵੇਂ ਵਿਸ਼ੇ ਦੀ ਵੀਡੀਓ ਲੈ ਕੇ। ਕਿੱਦਾਂ ਹਾਲ ਚਾਲ ਨੇ ਤੁਹਾਡੇ? ਸਿਹਤਾਂ ਠੀਕ ਠਾਕ ਨੇ? ਚੜ੍ਹਦੀ ਕਲਾ ਚੋਂ? ਜਦੋਂ ਮੈਂ ਸਵਾਲ ਪੁੱਛਿਆ, ਤੁਸੀਂ ਜੇ ਜਵਾਬ ਦੇਣਾ ਹੋਵੇ ਤਾਂ ਹਰ ਦੂਜੇ ਬੰਦੇ ਨੂੰ ਕੋਈ ਨਾ ਕੋਈ ਰੋਗ ਚਿੰਬੜਿਆ ਹੋਇਆ, ਕੋਈ ਨਾ ਕੋਈ ਸਰੀਰਕ ਮਾਨਸਿਕ ਬਿਮਾਰੀ ਚਿੰਬੜੀ ਹੀ ਹੋਈ ਹੋਵੇਗੀ, ਇਹ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। ਕੀ ਤੁਹਾਨੂੰ ਪਤਾ ਹਰੇਕ ਬਿਮਾਰੀ ਦੇ ਪਿੱਛੇ ਕਿਸੇ ਨਾ ਕਿਸੇ ਗ੍ਰਹਿ ਦੀ ਤਾਕਤ ਜਾਂ ਕਮਜ਼ੋਰੀ ਹੁੰਦੀ ਹੈ? ਰੋਗ ਕਦੇ ਵੀ ਅਚਾਨਕ ਨਹੀਂ ਹੁੰਦਾ, ਇਹ ਗ੍ਰਹਿਾਂ ਦੇ ਕਰਮਾਂ ਦਾ ਨਤੀਜਾ ਹੁੰਦਾ ਹੈ। ਹਾਲਾਂਕਿ ਯਾਦ ਰੱਖਿਓ ਮੇਰੀ ਗੱਲ, ਡਾਕਟਰੀ ਇਲਾਜ ਸਭ ਤੋਂ ਜ਼ਰੂਰੀ ਹੈ। ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਇੱਕ ਐਸਾ ਉਪਾਅ ਦੱਸਣਾ ਹੈ ਜੋ ਹਜ਼ਾਰਾਂ ਸਾਲ ਪੁਰਾਣਾ ਵੇਦਾਂ 'ਚੋਂ ਲਿਆ ਗਿਆ ਲੋਕਾਚਾਰ ਟੋਟਕਾ ਹੋਏਗਾ ਤੇ ਕਈ ਲੋਕਾਂ ਨੂੰ ਤਾਂ ਉਹਦਾ ਪਤਾ ਵੀ ਨਹੀਂ ਹੋਣਾ। ਇਸ ਲਈ ਵੀਡੀਓ ਦੇ ਅੰਤ ਤੱਕ ਮੇਰੇ ਨਾਲ ਜ਼ਰੂਰ ਬਣੇ ਰਿਹਾ ਕਰੋ। ਜੋਤਿਸ਼ ਵਿਗਿਆਨ ਦਾ ਕਹਿਣਾ ਆ ਕਿ ਮਨੁੱਖ ਦੇ ਸਰੀਰ 'ਚ ਜੋ ਰੋਗ ਆਉਂਦੇ ਹਨ ਉਹ ਸਿਰਫ ਸਰੀਰਕ ਨਹੀਂ ਹੁੰਦੇ, ਸਗੋਂ ਗ੍ਰਹਿ ਚਾਲਾਂ ਨਾਲ ਡੂੰਘਾ ਸੰਬੰਧ ਰੱਖਦੇ ਹਨ। ਸੂਰਜ ਤੋਂ ਲੈ ਕੇ ਕੇਤੂ ਤੱਕ ਹਰ ਗ੍ਰਹਿ ਆਪਣੇ ਆਪਣੇ ਅੰਗਾਂ ਤੇ ਤਾਕਤਾਂ ਤੇ ਰਾਜ ਕਰਦਾ ਹੈ। ਜਿਵੇਂ ਕਹਿ ਲਓ ਨਾ, ਮੈਂ ਡਾਕਟਰ 13 Kaur ਨੇ ਬਹੁਤ ਸਧਾਰਨ ਭਾਸ਼ਾ 'ਚ ਤੁਹਾਨੂੰ ਸਮਝਾਉਣਾ ਹੋਵੇ ਤਾਂ ਮੈਂ ਕਹਾਂ ਕਿ ਮਹਿਕਮੇ ਵੰਡੇ ਹੋਏ ਆ ਕਿ ਇਸ ਕੁਰਸੀ ਤੇ ਇਹਦਾ ਰਾਜ ਹੈ, ਇਸ ਕੁਰਸੀ ਤੇ ਇਹਦਾ ਰਾਜ ਹੈ, ਇਸ ਕੁਰਸੀ ਤੇ ਇਹਦਾ ਰਾਜ ਹੈ। ਇਸੇ ਤਰ੍ਹਾਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰਆਂ ਤੱਕ ਸਾਡੇ ਹਰੇਕ ਸਰੀਰਕ ਹਿੱਸੇ, ਸਰੀਰਕ ਅੰਗ ਦੇ ਉੱਪਰ ਇੱਕ ਇੱਕ ਸੋਲਰ ਸਿਸਟਮ ਦੇ ਗ੍ਰਹਿ ਦਾ, ਯੂਨੀਵਰਸ ਦੇ ਗ੍ਰਹਿਾਂ ਦਾ ਰਾਜ ਚੱਲਦਾ ਪੂਰਾ। ਕਈ ਵਾਰੀ ਤਾਨਾਸ਼ਾਹੀ ਵੀ ਹੋ ਜਾਂਦਾ, ਕਈ ਵਾਰੀ ਹਲਕਾ ਫੁਲਕਾ ਹੁੰਦਾ, ਛੇਤੀ ਕਿਉਰ ਹੋ ਜਾਂਦਾ। ਜਦੋਂ ਉਹ ਗ੍ਰਹਿ ਕਮਜ਼ੋਰ ਜਾਂ ਪੀੜਤ ਹੋ ਜਾਂਦਾ ਤਾਂ ਉਸ ਸਰੀਰਕ ਅੰਗ ਜਾਂ ਉਸ ਸਰੀਰਕ ਹਿੱਸੇ ਨਾਲ ਸੰਬੰਧਿਤ ਰੋਗ ਮਨੁੱਖ ਨੂੰ ਘੇਰ ਲੈਂਦੇ ਆ। ਚੰਗੇ ਭਲੇ ਸੀ, ਦਿਨ ਚੜ੍ਹਿਆ, ਕੋਈ ਬਿਮਾਰੀ ਹੋ ਗਈ ਅਚਨਚੇਤ ਵਾਲੀ, ਤਾਂ ਉੱਥੇ ਇਹ ਜੋਤਿਸ਼ ਵਿਗਿਆਨ ਦਾ ਕਹਿਣਾ ਸੱਚ ਸਿੱਧ ਹੋ ਜਾਂਦਾ। ਆਓ ਫਿਰ ਵੇਖੀਏ ਹਰੇਕ ਗ੍ਰਹਿ ਦਾ ਰੋਗਾਂ ਨਾਲ ਸੰਬੰਧ ਤੇ ਉਹਦਾ ਵੈਦਿਕ ਇਲਾਜ ਕੀ ਹੈ। ਵਨ ਬਾय ਵਨ ਸਭ ਤੋਂ ਪਹਿਲਾਂ ਵਾਰੀ ਆ ਜਾਂਦੀ ਹੈ ਸੂਰਜ ਦੇਵਤਾ ਦੀ। ਸੂਰਿਆ ਦੇਵ, ਸੂਰਜ ਸਾਡੇ ਦਿਲ, ਸਾਡੀਆਂ ਸਰੀਰਕ ਹੱਡੀਆਂ ਸਾਰੀਆਂ ਦੀਆਂ ਸਾਰੀਆਂ, ਜਿੰਨੀਆਂ ਅਸਥੀਆਂ ਨੇ, ਜਿੰਨਾ ਪਿੰਜਰ ਆ ਸਾਡਾ, ਉਹਦੀ ਮਜ਼ਬੂਤੀ ਤੇ ਸਾਡੇ ਖੂਨ ਦੇ ਸੰਚਾਰ ਦਾ ਮਾਲਕ ਹੈ, ਸਰਕੂਲੇਸ਼ਨ ਆਫ ਬਲੱਡ।
ਜੇ ਸੂਰਜ ਕਮਜ਼ੋਰ ਹੋ ਗਿਆ ਤਾਂ ਹਾਰਟ ਅਟੈਕ, ਬਲੱਡ ਪ੍ਰੈਸ਼ਰ ਤੇ ਅੱਖਾਂ ਦੀ ਰੋਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ। ਗੌਰ ਨਾਲ ਸੁਣੋ ਮੇਰੀ ਵੀਡੀਓ ਨੂੰ, ਦੇਖ ਵੀ ਸਕਦੇ ਹੋ ਪਰ ਗੌਰ ਨਾਲ, ਕਿਉਂਕਿ ਹਰ ਬੰਦਾ, ਮੈਂ ਆਰੰਭ ਚ ਗੱਲ ਕਰਤੀ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਉਹ ਤਾਂ ਪਰਮਪਿਤਾ ਪਰਮਾਤਮਾ ਦਾ ਨਾਮ ਧਿਆਉਣਾ ਤਾਂ ਨੰਬਰ 1 ਤੇ ਆ, ਬਾਕੀ ਅਸੀਂ ਸਭ ਸੈਕੰਡਰੀ ਆ। ਸੋ ਸੂਰਜ ਗ੍ਰਹਿ ਦੇ ਡਿਪਾਰਟਮੈਂਟ 'ਚ ਸਾਡੇ ਹਿਊਮਨ ਬਾਡੀ ਦੇ ਇੰਨੇ ਹਿੱਸੇ ਉਹਦੇ ਅੰਡਰ ਕੰਟਰੋਲ 'ਚ ਨੇ, ਤੇ ਜਦੋਂ ਉਹ ਸੂਰਜ ਵੀਕ ਹੋ ਗਿਆ, ਹਾਰਟ ਅਟੈਕ, ਬਲੱਡ ਪ੍ਰੈਸ਼ਰ ਤੇ ਅੱਖਾਂ ਦੀ ਰੋਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ। ਉਪਾਅ ਨਾਲੋਂ ਨਾਲ ਦੱਸਾਂਗੀ। ਹਰ ਸਵੇਰੇ ਸੂਰਜ ਨੂੰ ਜਲ ਅਰਪਣ ਕਰੋ। ਮੈਂ ਹੈਰਾਨ ਆ, ਬਹੁਤ ਲੋਕ ਸੁਚੇਤ ਹੋ ਗਏ, ਸਭ ਜਲ ਅਰਪਣ ਕਰਦੇ ਆ। ਜਲ ਨਹੀਂ ਪਹੁੰਚ ਸਕਦਾ, 100% ਸੱਚ ਹੈ, ਕੋਈ ਆਰਗਿਊ ਨਹੀਂ, ਪਰ ਅਸੀਂ ਤਾਂ ਪ੍ਰਤੀਕਾਤਮਕ ਤੌਰ ਤੇ ਕਰ ਰਹੇ ਹਾਂ, ਅੰਦਰੋਂ ਮਨ 'ਚ ਸੰਕਲਪ ਲੈ ਕੇ। ਇਹ ਚੀਜ਼ਾਂ ਤਾਂ ਉਹ ਪਤਾ ਨਹੀਂ ਕਿੱਡੀ ਕਿੱਡੀ ਦੂਰ, ਲੱਖ ਆਕਾਸਾਂ ਆਕਾਸ, ਪਾਤਾਲਾਂ ਪਾਤਾਲ, ਇਹ ਦੂਰੀਆਂ ਅਣਮਾਪੀਆਂ ਨੇ। ਸੋ ਅਦਿੱਤੇ ਹਿਰਦੈ ਸਤੋਤਰ ਦਾ ਨਾਲ ਕਿਤਾਬ ਮਿਲ ਜਾਂਦੀ ਹੈ ਧਾਰਮਿਕ ਪੁਸਤਕਾਂ ਦੀ ਦੁਕਾਨ ਤੋਂ, ਛੋਟੀ ਬੁੱਕਲੈਟ ਹੈ ਅਦਿੱਤੇ ਹਿਰਦੈ ਸਤੋਤਰ, ਕਰਕੇ ਤਾਂ ਦੇਖੋ, ਰੋਜ਼ ਦਾ ਇੱਕ ਕਰ ਲਿਆ ਕਰੋ ਪਾਠ। ਆਉਣੀ ਆ ਚੰਦਰਮਾ ਵੱਲ। ਚੰਦਰਮਾ ਸਾਡੇ ਮਨ, ਦਿਮਾਗ, ਪੇਟ ਤੇ ਪਾਣੀ ਦੇ ਤੱਤ, ਬਾਡੀ ਦੇ ਵਿੱਚ, ਹਿਊਮਨ ਬਾਡੀ 'ਚ ਕਿੰਨੇ ਪਰਸੈਂਟ ਪਾਣੀ ਹੈ, ਕਮੈਂਟ ਬਾਕਸ 'ਚ ਮੈਨੂੰ ਦੱਸਿਓ। ਇਹ ਸਾਰਾ ਸੰਚਾਲਨ ਚੰਦਰਮਾ ਕਰਦਾ, ਮਨ, ਦਿਮਾਗ, ਪੇਟ ਤੇ ਪਾਣੀ। ਇਸ ਦੇ ਦੋਸ਼ ਦੇ ਨਾਲ ਸਾਨੂੰ ਡਿਪਰੈਸ਼ਨ ਆਉਂਦਾ, ਐਂਜ਼ਾਈਟੀ ਆਉਂਦੀ ਹੈ, ਨੀਂਦ ਨਹੀਂ ਆਉਂਦੀ। ਚਾਹੇ ਤੁਸੀਂ ਸਲੀਪਿੰਗ ਪਿਲਸ ਲੈ ਕੇ ਦੇਖ ਲਓ, ਪਾਸੇ ਵੱਟਦੇ ਰਹਿ ਜਾਓਗੇ, ਦਿਨ ਚੜ੍ਹ ਜਾਏਗਾ। ਪੇਟ ਫੁੱਲਦਾ ਆ, ਖਾਧਾ ਪੀਤਾ ਨਹੀਂ ਲੱਗਦਾ, ਗੈਸ ਭਰੀ ਰਹਿੰਦੀ ਹੈ, ਪਾਣੀ ਰਿਟੈਂਸ਼ਨ ਆਫ ਵਾਟਰ ਰੁਕ ਜਾਂਦਾ, ਨਹੀਂ ਨਿਕਲਦਾ, ਨਹੀਂ ਹੁੰਦਾ ਰਿਟੈਂਸ਼ਨ ਆਫ ਵਾਟਰ, ਪਾਣੀ ਬਾਡੀ 'ਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਯੂਰਨ ਚੰਗੀ ਤਰ੍ਹਾਂ ਪਾਸ ਨਹੀਂ ਹੁੰਦਾ। ਉਪਾਅ ਕਰੋਗੇ, ਹਰ ਸੋਮਵਾਰ ਨੂੰ ਦੁੱਧ ਦੇ ਦਿਓ ਦਾਨ ਦੇ ਰੂਪ 'ਚ, ਥੋੜਾ ਜਿੰਨੀ ਤੁਹਾਡੀ ਜੇਬ। ਦਾਨ ਕਰਦੇ, ਪੁੰਨ ਕਰਦੇ ਕਦੀ ਨਹੀਂ ਸੋਚਣਾ, ਉਹ ਫਿਰ ਲੱਗਣਾ ਲੁੱਗਣਾ ਨਹੀਂ, ਦੇ ਵੀ ਹੋ ਗਿਆ, ਪੈਸੇ ਵੀ ਬਰਬਾਦ ਹੋ ਗਏ ਤੇ ਅਸਰ ਵੀ ਨਹੀਂ ਹੋਣਾ। ਸੋ ਆਪਣੀ ਜੇਬ ਦੇ ਹਿਸਾਬ ਨਾਲ ਜਿੰਨਾ ਸੋਮਵਾਰ ਨੂੰ ਦੁੱਧ ਦੇ ਸਕਦੇ ਹੋ ਦੇ ਦਿਓ। ਮੋਤੀ ਜਾਂ ਚਾਂਦੀ ਪਾ ਸਕਦੇ ਹੋ ਆਰਾਮ ਨਾਲ ਚਾਂਦੀ 'ਚ। ਮੰਗਲ ਗ੍ਰਹਿ ਦੀ ਵਾਰੀ ਆ ਗਈ। ਮੰਗਲ ਖੂਨ, ਹੱਡੀਆਂ, ਮਾਸਪੇਸ਼ੀਆਂ ਤੇ ਹਾਦਸਿਆਂ ਨਾਲ ਜੁੜਿਆ ਹੋਇਆ। ਇਹਦੇ ਦੋਸ਼ ਨਾਲ ਖੂਨ ਦੀ ਗੜਬੜ ਹੋ ਜਾਂਦੀ ਹੈ, ਐਕਸੀਡੈਂਟਸ ਬਹੁਤ ਹੋਣ ਲੱਗ ਪੈਂਦੇ ਆ, ਹੱਡੀਆਂ ਟੁੱਟਦੀਆਂ ਡਿੱਗ ਡਿੱਗ ਕੇ, ਸੱਟਾਂ ਲੱਗ ਲੱਗ ਕੇ। ਉਪਾਅ ਕਰ ਲਓ, ਮੰਗਲਵਾਰ ਨੂੰ ਹਨੂੰਮਾਨ ਚਾਲੀਸਾ ਜਪ ਕਰੋ ਤੇ ਲਾਲ ਮਸਰਾਂ ਦੀ ਦਾਲ ਦਾਨ ਕਰ ਦਿਓ। ਬੁੱਧ ਗ੍ਰਹਿ ਦੀ ਗੱਲ ਕਰਾਂ ਤਾਂ ਬੁੱਧ ਸਾਡੇ ਸਮੁੱਚੇ ਨਾੜੀ ਤੰਤਰ, ਨਰਵਸ ਸਿਸਟਮ, ਸਾਡੀ ਪੂਰੀ ਸਕਿਨ, ਥਾਇਰਾਇਡ ਗਲੇ 'ਚ ਤੇ ਬੁੱਧੀ, ਦਿਮਾਗ, ਉਹਦਾ ਕਾਰਜਕਾਰੀ ਮਾਲਕ ਹੈ।
ਇਹਦੇ ਦੋਸ਼ ਨਾਲ ਥਾਇਰਾਇਡ ਹੁੰਦਾ, ਸਕਿਨ ਦੀਆਂ ਬਿਮਾਰੀਆਂ ਹੁੰਦੀਆਂ, ਮੈਂਟਲ ਇਨਸਟੇਬਿਲਿਟੀ ਆਉਂਦੀ ਆ, ਉਤਰਾਅ ਚੜ੍ਹਾਅ, ਮੂਡ ਸਵਿੰਗਸ। ਉਪਾਅ ਕਰ ਲਓ, ਵਿਸ਼ਨੂੰ ਮੰਤਰ ਜਪ ਕਰੋ, ਹਰੇ ਰੰਗ ਦੇ ਕੱਪੜੇ ਜ਼ਿਆਦਾ ਪਾਇਆ ਕਰੋ। ਇਹਨੂੰ ਕਿਰਪਾ ਕਰਕੇ ਅਜਮਾ ਲਓ। ਗੁਰੂ ਗ੍ਰਹਿ, ਗੁਰੂ ਸਾਡੇ ਲਿਵਰ, ਪੂਰਾ ਫੈਟ ਬਾਡੀ ਦੀ, ਸ਼ੂਗਰ ਤੇ ਬੱਚਿਆਂ ਦਾ ਕਾਰਜਕਾਰੀ ਹੈ, ਜੋ ਬੱਚੇ ਆਪਾਂ ਪੈਦਾ ਕਰਨੇ ਆ। ਇਸ ਦੇ ਦੋਸ਼ ਨਾਲ ਡਾਇਬਟੀਜ਼ ਹੋਣ ਲੱਗ ਪਈ ਆ, ਲਿਵਰ ਦੀ ਬਿਮਾਰੀ ਹੋ ਰਹੀ ਆ, ਲਿਵਰ ਦੀ ਗ੍ਰੇਡਿੰਗ 2 ਜਾਂ 3 ਤੇ ਆਉਣ ਲੱਗ ਪਈ ਲੋਕਾਂ ਦੀ। ਮੋਟਾਪਾ ਬਹੁਤ, ਓਬੈਸਿਟੀ ਬਹੁਤ ਹੋ ਗਈ ਆ। ਪਾਣੀ ਵੀ ਕਈ ਵਾਰੀ ਲੱਗਦਾ ਕਿ ਅਸੀਂ ਮੋਟੇ ਹੋ ਗਏ, ਸਾਡਾ ਭਾਰ ਵੱਧ ਗਿਆ। ਉਪਾਅ ਕਰ ਲਓ, ਹਰ ਵੀਰਵਾਰ ਪੀਲੀ ਦਾਨ, ਛੋਲਿਆਂ ਦੀ ਦਾਲ ਜਿਹੜੀ ਆ ਉਹ ਦਾਨ ਕਰ ਦਿਓ, ਕੇਲੇ ਖਾਣੇ ਸ਼ੁਰੂ ਕਰ ਦਿਓ। ਸ਼ੁੱਕਰ ਗ੍ਰਹਿ ਸਾਡੇ ਗੁਰਦੇ, ਸਾਡੀ ਸਕਿਨ ਚੇਤੇ ਰੱਖਣਾ, ਪ੍ਰਜਨਨ ਤਾਕਤ ਤੇ ਰੋਗ ਪ੍ਰਤੀਰੋਧਕ ਸ਼ਕਤੀ ਦੇ ਨਾਲ ਜੁੜਿਆ ਹੋਇਆ ਸਾਡੀ ਇਮਿਊਨਿਟੀ। ਇਹਦੇ ਦੋਸ਼ ਨਾਲ ਕੈਂਸਰ, ਕਿਡਨੀ ਪ੍ਰੋਬਲਮ ਤੇ ਇਨਫਰਟੀਲਿਟੀ, ਔਲਾਦ ਦਾ ਨਾ ਹੋਣਾ ਆਦਿ ਰੋਗ ਹੋ ਜਾਂਦੇ ਆ। ਤੁਸੀਂ ਉਪਾਅ ਕਰ ਲੈਣਾ, ਹਰ ਸ਼ੁੱਕਰਵਾਰ ਗਰੀਬ ਕੁੜੀਆਂ ਨੂੰ ਭੋਜਨ ਛਕਾ ਦਿਓ, ਖਾਣਾ ਖਵਾ ਦਿਓ ਤੇ ਗਾਂ ਦੀ ਸੇਵਾ ਕਰ ਲਓ। ਸ਼ਨੀ ਗ੍ਰਹਿ ਦੀ ਗੱਲ ਕਰੀਏ, ਸ਼ਨੀ ਕ੍ਰੋਨਿਕ ਬਿਮਾਰੀਆਂ, ਹੱਡੀਆਂ, ਜੋੜਾਂ, ਅਧਰੰਗ ਹੋ ਜਾਂਦਾ, ਪੈਰਾਲਾਈਸਿਸ ਤੇ ਵੱਡੇ ਵੱਡੇ ਦਰਦ, body aches, full body aches, ਇਹਦਾ ਕਾਰਜਕਾਰੀ ਹੈ। ਇਸ ਦੇ ਦੋਸ਼ ਨਾਲ ਸਾਨੂੰ ਗਠੀਆ ਹੁੰਦਾ ਹੈ, ਆਰਥਰਾਈਟਸ ਹੁੰਦਾ ਹੈ, ਡਿਸਕ ਪ੍ਰੋਬਲਮ ਬਹੁਤ ਕਾਮਨ ਹੋ ਗਈ ਹੈ। ਸ਼ਨੀ ਨੂੰ ਖੁਸ਼ ਕਰ ਲਓ। ਹਾਂ, ਡਾਕਟਰੀ ਇਲਾਜ ਮੈਂ ਪਹਿਲਾਂ ਕਹਿ ਦਿੱਤਾ, ਉਹ ਦਵਾਈਆਂ ਥੋੜ੍ਹਾ ਛੱਡਣੀਆਂ, ਉਹ ਸਮਾਨਾਂਤਰ ਚੱਲਦੀਆਂ, ਮੈਂ ਕਰਦੀ ਹਾਂ ਬਾਅਦ ਚ ਗੱਲ। ਡਿਸਕ ਪ੍ਰੋਬਲਮ ਹੋ ਜਾਂਦੀ ਤੇ ਲੰਬੇ ਸਮੇਂ ਦਾ ਦਰਦ ਤੁਹਾਡੇ ਹਿੱਸੇ ਆ ਜਾਂਦਾ, ਦਰਦ ਤੋਂ ਛੁਟਕਾਰਾ ਨਹੀਂ ਮਿਲਦਾ। ਉਪਾਅ ਕਰ ਲਓ, ਸ਼ਨੀਵਾਰ ਕਾਲੇ ਤਿਲ ਤੇ ਤੇਲ ਦਾ ਦਾਨ ਕਰ ਦਿਆ ਕਰੋ ਹਰੇਕ ਸ਼ਨੀਵਾਰ ਹੋਲ ਲਾਈਫ, ਤੇ ਸ਼ਨੀ ਚਾਲੀਸਾ ਦਾ ਪਾਠ ਕਰ ਲਓ। ਰਾਹੂ ਦੇਵਤਾ, ਰਾਹੂ ਆ ਗਿਆ, ਅਨਯੂਜ਼ੁਅਲ ਡਿਜ਼ੀਜ਼ਸ, ਪਤਾ ਹੀ ਨਹੀਂ ਲੱਗਣਾ। ਚੱਲ ਜਾਓ ਜਿੰਨੇ ਮਰਜ਼ੀ ਹਸਪਤਾਲ ਬਦਲ ਲਓ, ਸਾਰੇ ਟੈਸਟ ਠੀਕ, ਸਾਰੀਆਂ ਰਿਪੋਰਟਾਂ ਨੈਗੇਟਿਵ, ਬਿਮਾਰ ਫਿਰ ਹੋਵਾਂ। ਸੋ ਅਨਯੂਜ਼ੁਅਲ ਡਿਜ਼ੀਜ਼ਸ, ਕੈਂਸਰ, ਮਾਨਸਿਕ ਭਟਕਾਓ, ਐਡਿਕਸ਼ਨ, ਨਸ਼ੇ, ਨਸ਼ਿਆਂ ਦੀ ਗ੍ਰਿਫਤ ਚ ਆਉਂਦਾ ਹੈ ਜਦੋਂ ਰਾਹੂ ਖਰਾਬ ਹੋਵੇ। ਮੈਂ ਦੋ ਤਿੰਨ ਵੀਡੀਓ ਪਾਈਆਂ ਹੋਈਆਂ, ਦੇਖ ਲਿਆ ਕਰੋ। ਉਪਾਅ ਕਰ ਲਓ, ਕਾਲੇ ਕੁੱਤੇ ਨੂੰ ਰੋਟੀ ਖਿਲਾਓ ਤੇ ਦੁਰਗਾ ਦਾ ਪਾਠ ਕਰੋ। ਕੇਤੂ ਦੀ ਗੱਲ ਕਰੀਏ ਤਾਂ ਮਿਸਟੀਰੀਅਸ ਪੇਨ, ਪਤਾ ਨਹੀਂ ਲੱਗਦਾ, ਇੱਥੇ ਦਰਦ, ਉੱਥੇ ਦਰਦ, ਦਰਦ ਕਿਸੇ ਸਕੈਨ 'ਚ ਨਹੀਂ ਆਉਂਦੀ। ਮਸ਼ੀਨਾਂ ਚਾਹੇ 3D ਹੈ ਚਾਹੇ 4D ਹੈ, ਨਹੀਂ ਆਉਣੀ ਸਕੈਨਿੰਗ 'ਚ। ਮਿਸਟੀਰੀਅਸ ਪੇਨ ਹੁੰਦੀਆਂ, ਸਰਜਰੀਆਂ ਬਹੁਤ ਕਰਾਉਂਦਾ ਕੇਤੂ, ਐਕਸੀਡੈਂਟਸ ਬਹੁਤ ਹੁੰਦੇ ਆ, ਸਕਿਨ ਇਨਫੈਕਸ਼ਨਸ ਬਹੁਤ ਹੁੰਦੀ ਆ। ਸੋ ਗਣੇਸ਼ ਜੀ ਦੀ ਉਪਾਸਨਾ ਕਰ ਲਿਓ ਤੇ ਕੁੱਤੇ ਨੂੰ ਰੋਜ਼ ਇੱਕ ਰੋਟੀ ਪਾਤੀ ਜਾਂ ਬਿਸਕੁਟ ਪਾਤੇ, ਕੋਈ ਹਰਜ ਨਹੀਂ ਹੈ।
ਬਿਮਾਰੀ ਵਾਈਜ਼ ਜੇ ਮੈਂ ਸਮਰੀ ਕਰਦਾ ਆਪਣੀ ਪੂਰੀ ਸਕ੍ਰਿਪਟ ਦੀ, ਤਾਂ ਸ਼ੂਗਰ ਗੁਰੂ ਕਮਜ਼ੋਰ, ਹਾਰਟ ਦੀ ਸੂਰਜ ਕਮਜ਼ੋਰ, ਡਿਪਰੈਸ਼ਨ ਆ ਚੰਦਰਮਾ ਕਮਜ਼ੋਰ, ਹੱਡੀਆਂ ਤਾਂ ਸ਼ਨੀ ਮੰਗਲ, ਬੀਪੀ ਆ ਤਾਂ ਸੂਰਜ ਮੰਗਲ, ਥਾਇਰਾਇਡ ਆ ਤਾਂ ਬੁੱਧ ਆ, ਕੈਂਸਰ ਆ ਤਾਂ ਸ਼ੁੱਕਰ ਤੇ ਰਾਹੂ ਆ, ਤੇ ਸਕਿਨ ਡਿਜ਼ੀਜ਼ ਹੋ ਗਈਆਂ ਬੁੱਧ ਸ਼ੁੱਕਰ ਦੀ ਖਰਾਬੀ। ਮੈਨੂੰ ਕਮੈਂਟ ਕਰਕੇ ਦੱਸਿਓ ਇਮਾਨਦਾਰੀ ਨਾਲ, ਦਿਲ ਖੱਬੇ ਪਾਸੇ ਆ ਤੇ ਖੱਬੇ ਪਾਸੇ ਰੱਖ ਲਿਓ ਹੱਥ ਆਪਣਾ ਸੱਜਾ, ਕਿ ਤੁਹਾਡੇ ਪਰਿਵਾਰ 'ਚ ਸਭ ਤੋਂ ਵੱਧ ਜੋ ਆਪਾਂ ਕਹਿੰਦੇ ਨਾ ਹੈਰੀਡਿਟਰੀ ਚੱਲਦੀ ਜਾਂ ਪਰਿਵਾਰ 'ਚ ਚਲੀ ਜਾ ਰਹੀ ਹੈ, ਉਹ ਕਿਹੜੀ ਬਿਮਾਰੀ ਪਾਈ ਜਾਂਦੀ ਹੈ। ਇੱਕ ਉਪਾਅ ਦੱਸ ਦਿੰਦੀ, ਸੁਪਰ ਉਪਾਅ ਕਰ ਲਿਓ, ਪੁਰਾਤਨ ਗ੍ਰੰਥਾਂ ਚੋਂ ਆ। ਜੇ ਕਿਸੇ ਨੂੰ ਲੰਬੇ ਸਮੇਂ ਤੋਂ ਕੋਈ ਬਿਮਾਰੀ ਹੈ ਤਾਂ ਤੁਸੀਂ ਕੀ ਕਰਨਾ, ਡਿਫਰੈਂਟ ਜਿਹਾ ਟੋਟਕਾ ਦੱਸਣ ਲੱਗੇ ਹਾਂ, ਡਿਫਰੈਂਟ ਲੋਕਾਚਾਰ ਵਾਲਾ। ਰੋਜ਼ ਸਵੇਰੇ ਪਿੱਪਲ ਦਾ ਇੱਕ ਅਖੰਡਿਤ ਪੱਤਾ ਲੈ ਲਓ, ਉਹ 'ਤੇ ਸ਼ਹਿਦ ਮਲ ਲੈਣਾ, ਗਾਂ ਕਿਸੇ ਨੂੰ ਵੀ ਖਿਲਾ ਦਿਓ, ਗਊ ਮਾਤਾ ਨੂੰ ਖਿਲਾ ਦਿਓ ਪੱਤਾ ਸ਼ਹਿਦ ਲੱਗਿਆ ਪਿੱਪਲ ਦਾ। ਇਹ ਉਪਾਅ ਤੁਹਾਡੇ ਮਨ, ਸਰੀਰ ਤੇ ਗ੍ਰਹਿ ਤਿੰਨਾਂ ਨੂੰ ਸ਼ੁੱਧ ਕਰ ਦੇਗਾ। ਜੇ ਲੰਬੇ ਇਲਾਜ ਦੇ ਬਾਵਜੂਦ ਵੀ ਰੋਗ ਠੀਕ ਨਹੀਂ ਹੋ ਰਿਹਾ, ਅਖੀਰ 'ਚ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜੇ ਕਿਤੇ ਲੰਬੇ ਇਲਾਜ ਦੇ ਬਾਵਜੂਦ ਵੀ ਤੁਹਾਡਾ ਰੋਗ ਠੀਕ ਨਹੀਂ ਹੋ ਰਿਹਾ ਤਾਂ ਦਵਾਈ ਦੇ ਨਾਲ ਨਾਲ ਜੋਤਿਸ਼ ਉਪਾਅ ਕਰਨ 'ਚ ਕੋਈ ਹਰਜ ਨਹੀਂ। ਦਵਾਈ ਪਹਿਲਾਂ ਜੋਤਿਸ਼ ਇਲਾਜ ਨਾਲ ਕਰਨੇ ਸ਼ੁਰੂ ਕਰ ਦਿਓ, ਸਗੋਂ ਇਹਦੇ ਨਾਲ ਕੀ ਫਾਇਦਾ ਹੋਣਾ, ਦਵਾਈ ਦਾ ਅਸਰ ਹੋਰ ਤੇਜ਼ ਲੱਗੇਗਾ, ਤੁਸੀਂ ਜਲਦੀ ਠੀਕ ਹੋ ਜਾਓਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। Dr 13 Kaur ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲੀ ਆ, ਕੰਟੈਂਟ ਦੇ ਹਿਸਾਬ ਨਾਲ ਕਰ ਦਿਆ ਕਰੋ, ਕਿਸੇ ਨੂੰ ਫਾਇਦਾ ਹੋ ਜੂ। ਆਪਣਾ ਸਟੇਟਸ ਲਾ ਲਿਆ ਕਰੋ, ਸੰਗਿਆ ਨਾ ਕਰੋ। ਮੇਰੀ ਵੀਡੀਓ ਦਾ ਸਟੇਟਸ ਲੱਗ ਸਕਦੇ ਆ। ਸੋ ਹਾਈਪ ਦਾ ਮੈਨੂੰ ਆਪਸ਼ਨ ਜਿਹੜੀ ਦਿੱਤੀ, ਉਹ ਐਵੇਂ ਥੋੜ੍ਹਾ ਦਿੱਤੀ YouTube ਨੇ, ਹੈ ਨਾ? ਇਸ ਲਈ ਹਾਈਪ ਦਾ ਆਪਸ਼ਨ ਦੱਬ ਦਿਓ ਤੇ ਇਹ ਸਰੀਰਕ ਰੋਗਾਂ ਦੀ ਅਸਲੀ ਜੜ ਜੋਤਿਸ਼ ਵਿਗਿਆਨ ਨੇ ਜੋ ਦੱਸੀ ਹੈ, ਇਹ ਦੇਖ ਲਓ। ਇਹਦੇ ਚੋਂ ਅੱਧੇ ਰੋਗ ਤਾਂ ਸਾਡੇ ਆਪਣੇ ਇੱਕ ਘਰ ਦੀ ਛੱਤ ਥੱਲੇ ਸਾਨੂੰ ਲੱਭ ਪੈਣੇ ਆ ਸਾਰਿਆਂ ਨੂੰ। ਟੁੱਟ ਕੇ ਕਰ ਲਓ, ਠੀਕ ਹੋ ਜਾਓਗੇ, ਦਵਾਈ ਨਾਲ ਖਾਂਦੇ ਰਹੋ। ਮਿਲਾਂਗੇ ਕੱਲ, ਟਿਲ then bye bye.